ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਮਕਲੀ ਮਹਿਲਾ ਤੀਜਾ, ਆਨੰਦ ਸਾਹਿਬ ਦੀ ਬਾਣੀ ਵਿੱਚੋਂ 12ਵੀਂ ਪੌੜੀ। ਸ਼ਬਦ ਹੈ Agam Agochara ਤੇਰਾ ਅੰਤ ਨਾ ਪਾਇਆ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਸਿੱਖਾਂਗੇ ਤਾਂ ਪਹਿਲੇ ਕਾਲੇ ਨੂੰ ਸਾ ਮੰਨਾਂਗੇ। ਜਦੋਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦ ਸਪਤਕ ਵਿੱਚ ਕੋਮਲ ਨੀ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ, ਕਿਤੇ ਕਿਤੇ ਸ਼ੁੱਧ ਨੀ ਵੀ ਲੱਗਦਾ ਹੈ ਅਤੇ ਤਾਰ ਸਪਤਕ ਵਿੱਚ ਸਾ ਅਤੇ ਕੋਮਲ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ ਨੂੰ।
Agam Agochara ਤੇਰਾ ਅੰਤ ਨ ਪਾਇਆ। Agam Agochara ਤੇਰਾ ਅੰਤ ਨ ਪਾਇਆ। ਤੇਰਾ ਅੰਤ ਨ ਪਾਇਆ। ਤੇਰਾ ਅੰਤ ਨ ਪਾਇਆ। Agam Agochara ਤੇਰਾ ਅੰਤ ਨ ਪਾਇਆ। Agam Agochara ਤੇਰਾ ਅੰਤ ਨ ਪਾਇਆ।
ਤੇ ਹੁਣ ਆਪਾਂ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ ਐਨਾ।
Agam Agochara ਤੇਰਾ ਅੰਤ ਨ ਪਾਇਆ। Agam Agochara ਤੇਰਾ ਅੰਤ ਨ ਪਾਇਆ।
ਫਿਰ ਸਪੇਸ ਵੱਜਦਾ ਹੈ। ਟਾਈਮਿੰਗ ਇਸ ਦੀ ਆਪ ਜੀ ਨੇ ਜਦੋਂ ਮੈਂ ਗਾਇਨ ਕੀਤਾ ਹੈ ਉਹਦੇ ਹਿਸਾਬ ਨਾਲ ਕਰ ਲੈਣੀ ਹੈ।
ਇਸ ਤੋਂ ਬਾਅਦ
ਤੇਰਾ ਅੰਤ ਨਾ ਪਾਇਆ, ਤੇਰਾ ਅੰਤ।
ਇੱਥੇ ਜਾ ਕੇ ਥੋੜਾ ਜਿਹਾ ਹਲਕਾ ਜਿਹਾ ਦੂਸਰੀ ਵਾਰ ਜਦੋਂ ਗਾਇਨ ਕਰਨਾ ਹੈ,
ਤੇਰਾ ਅੰਤ ਨਾ ਪਾਇਆ, Agam Agochara ਤੇਰਾ ਅੰਤ ਨਾ ਪਾਇਆ।
ਤੇ ਹੁਣ ਅੰਤਰਾ।
ਅੰਤੁ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ।
ਸੇਮ ਇਸੇ ਤਰੀਕੇ ਨਾਲ ਅਗਲੀ ਪੰਕਤੀ ਹੈ।
ਅੰਤੁ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਅੰਤੁ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ।
ਫਿਰ ਅੱਗੇ
ਅਗਮ।
ਤੇ ਆਪਾਂ ਹੁਣ ਦੇਖਦੇ ਹਾਂ ਅੰਤਰਾ।
ਅੰਤੁ ਨ ਪਾਇਆ ਕਿਨੈ ਤੇਰਾ, ਅੰਤੁ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ।
ਕਿਵੇਂ ਹੈ?
ਜੀ ਜੰਤ ਸਭ ਖੇਲ ਤੇਰਾ।
ਇੱਥੇ ਤੱਕ ਬਿਲਕੁਲ ਸੇਮ ਹੈ।
ਕਿਆ ਕੋ,
ਇੱਥੇ ਤੱਕ ਵੀ ਸੇਮ ਹੈ। ਇਸ ਤੋਂ ਅੱਗੇ
ਆਖ ਆਖ ਵਖਾਣੈ।
ਇਸ ਤੋਂ ਬਾਅਦ ਹਾਈ ਪਿਚ ਤੇ ਜਾਣਾ ਹੈ।
ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ।
ਫਿਰ ਵਾਪਸੀ ਹੈ।
Agam Agochara.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।